ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਵਿੱਚ ਕਿਤੋਂ ਵੀ ਮੀਂਹ ਦੀ ਖਬਰ ਨਹੀਂ ਪ੍ਰਾਪਤ ਹੋਈ। ਪੰਜਾਬ ਦੇ ਵਿੱਚ ਧੁੱਪ ਨਿਕਲੀ ਆ, ਦਿਨ ਖਿੜਿਆ ਰਿਹਾ, ਦਿਨ ਬਿਲਕੁਲ ਸਾਫ਼ ਸੀ, ਮੌਸਮ ਸਾਫ਼ ਸੀ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਮੌਸਮ ਬਾਹਲਾ ਗੜਬੜੀ ਵਾਲਾ, ਬਹੁਤੇ ਮੀਂਹ ਵਾਲਾ ਨਹੀਂ ਦਿਸਦਾ। ਮੌਸਮ ਵਿਭਾਗ ਦੇ ਕਹਿਣ ਦੇ ਮੁਤਾਬਕ ਪੰਜਾਬ ਦੇ ਵਿੱਚ ਜੇਕਰ ਮੀਂਹ ਪੈ ਜਾਂਦਾ ਤਾਂ ਨੁਕਸਾਨ ਦੀ ਸੰਭਾਵਨਾ, ਜੇਕਰ ਮੀਂਹ ਨਹੀਂ ਪੈਂਦਾ ਫਿਰ ਨੁਕਸਾਨ ਘਟ ਜਾਣਾ। ਪਾਣੀ ਹੌਲੀ ਹੌਲੀ ਲੱਥ ਰਿਹਾ ਤੇ ਪੰਜਾਬ ਦੇ ਵਿੱਚ ਜ਼ਿੰਦਗੀ ਜਿਹੜੀ ਹੜ੍ਹ ਪੀੜਤ ਲੋਕ ਆ, ਹੜ੍ਹ ਪੀੜਤ ਖੇਤਰ ਆ, ਉਹਨਾਂ ਦੀ ਤਾਬੇ ਇੱਕ ਸਾਲ ਲੱਗ ਜਾਣਾ, ਘੱਟੋ ਘੱਟ ਇੱਕ ਸਾਲ। ਵੈਸੇ ਤਾਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਇਹ ਜਿਹੜਾ ਹੜ੍ਹ ਆਇਆ ਇਹਨੇ ਦੋ ਤਿੰਨ ਸਾਲ ਲਾ ਦੇਣੇ ਆ, ਪਰ ਜੇਕਰ ਆਪਾਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਰੇਤ ਚੁੱਕੀਏ ਖੇਤਾਂ ਦੇ ਵਿੱਚੋਂ, ਜੇਕਰ ਅਸੀਂ ਘਰ ਖੜੇ ਕਰ ਦਈਏ, ਜੇਕਰ ਅਸੀਂ ਲੋਕਾਂ ਨੂੰ ਪਸ਼ੂ ਲੈ ਕੇ ਦੇ ਦਈਏ ਜਿਨ੍ਹਾਂ ਦੀ ਮੌਤ ਹੋਈ ਜਿਹੜੇ ਪਸ਼ੂਆਂ ਦੀ, ਜੇਕਰ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਇੱਕ ਵਾਰ ਫਿਰ ਪੈਰਾਂ ਸਿਰ ਲਿਆਉਣ ਦੀ ਪੂਰਾ ਪੰਜਾਬ ਤੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਤੇ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਜੇਕਰ ਸਾਂਝੀ ਕੋਸ਼ਿਸ਼ ਕਰਨ ਤਾਂ ਫਿਰ ਸ਼ਾਇਦ ਇਹ ਇੱਕ ਸਾਲ ਦੇ ਵਿੱਚ ਜ਼ਿੰਦਗੀ ਲੀਹ ਦੇ ਉੱਤੇ ਆ ਜੇ। ਪਰ ਪੰਜਾਬ ਐਤਕੀ ਬਹੁਤ ਝੰਬਿਆ ਗਿਆ ਆਰਥਿਕ ਤੌਰ ਦੇ ਉੱਤੇ ਵੀ ਤੇ ਜਜ਼ਬਾਤੀ ਤੌਰ ਦੇ ਉੱਤੇ ਵੀ। ਖੈਰ, ਪੰਜਾਬ ਦੇ ਵਿੱਚ ਮੀਂਹ ਪੈਣ ਦੀ ਆਸ ਘਟੀ ਆ, ਇਹ ਹਿਮਾਚਲ ਦੇ ਵਿੱਚ ਵੀ ਨਾ ਪਵੇ, ਡੈਮਾਂ ਦੇ ਵਿੱਚ ਪਾਣੀ ਨਾ ਵਧੇ, ਦਰਿਆਵਾਂ ਦੇ ਵਿੱਚ ਪਾਣੀ ਨਾ ਛੱਡਿਆ ਜਾਵੇ ਤੇ ਦਰਿਆ ਉਛਲਣ ਨਾ, ਇਸ ਗੱਲ ਦੀ ਅਸੀਂ ਅਰਦਾਸ ਕਰਦੇ ਹਾਂ। ਲੰਘੇ ਕੱਲ ਬਹੁਤ ਸਾਰੀਆਂ ਖਬਰਾਂ ਐਸੀਆਂ ਆਈਆਂ ਜਿਨ੍ਹਾਂ ਦੇ ਵਿੱਚੋਂ ਨਿਕਲੀ ਗੱਲ ਕੀ ਕਿ ਇਹ ਹੜ੍ਹ ਆਉਣ ਦਾ ਕਾਰਨ ਕੀ ਆ। ਇੱਥੇ ਕਦੇ ਖਬਰ ਇਹ ਆਉਂਦੀ ਆ ਕਿ ਹੜ੍ਹ ਇਸ ਕਰਕੇ ਆਏ ਕਿਉਂਕਿ ਡੈਮਾਂ ਦੇ ਵਿੱਚੋਂ ਪਾਣੀ ਹੌਲੀ-ਹੌਲੀ ਰਿਲੀਜ਼ ਨਹੀਂ ਕੀਤਾ ਗਿਆ, ਇੱਕਦਮ ਇਹ ਪਾਣੀ ਛੱਡ ਦਿੱਤਾ ਗਿਆ, ਇੱਕਦਮ ਪਾਣੀ ਛੱਡਿਆ, ਬੰਨ ਟੁੱਟ ਗਏ ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਪਾਣੀ ਭਰ ਗਿਆ ਤੇ ਲਗਾਤਾਰ ਕਈ ਕਈ ਦਰਜਨ ਪਿੰਡ ਇੱਕੋ ਥਾਂ ਦੇ ਉੱਤੇ ਨੀਵੇਂ ਇਲਾਕਿਆਂ ਵੱਲ ਡੁੱਬ ਗਏ। ਇਹ ਗੱਲ ਕੱਲ੍ਹ ਨਵਜੋਤ ਸਿੰਘ ਸਿੱਧੂ ਨੇ ਵੀ ਕਹੀ ਆ, ਇਹ ਗੱਲ ਪਿਛਲੇ ਦਿਨੀਂ ਰਾਜਾ ਵੜਿੰਗ ਤੋਂ ਲੈ ਕੇ ਬਾਕੀ ਆਗੂਆਂ ਨੇ ਵੀ ਕਹੀ ਆ, ਇਹ ਗੱਲ ਸੁਖਬੀਰ ਸਿੰਘ ਬਾਦਲ ਹੋਰੀ ਵੀ ਕਹਿ ਚੁੱਕੇ ਆ ਕਿ ਭਾਈ ਜੇਕਰ ਬੰਨਾਂ ਨੂੰ ਮਜ਼ਬੂਤ ਵੇਲੇ ਸਿਰ ਕੀਤਾ ਹੁੰਦਾ ਤਾਂ ਅੱਜ ਪੰਜਾਬ ਡੁੱਬਦਾ ਨਾ। ਜੇਕਰ ਇਹਦੇ ਉੱਤੇ ਰਾਜਨੀਤੀ ਕਰਨ ਦੀ ਥਾਂ ਦੇ ਉੱਤੇ ਚੰਗੇ ਤਰੀਕੇ ਨਾਲ ਕੰਮ ਕੀਤਾ ਹੁੰਦਾ ਤਾਂ ਅੱਜ ਨੂੰ ਪੰਜਾਬ ਡੁੱਬਦਾ ਨਾ। ਪਰ ਹੁਣ ਤਾਂ ਭਾਰਤ ਦੇ ਖੇਤੀਬਾੜੀ ਮਹਿਕਮੇ ਦੇ ਮੰਤਰੀ ਨੇ ਵੀ ਇਹ ਗੱਲ ਟਵੀਟ ਕਰਕੇ ਸਾਂਝੀ ਕਰਤੀ ਆ। ਸ਼ਿਵਰਾਜ ਸਿੰਘ ਚੌਹਾਨ, ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ, ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਹੜ੍ਹ ਪੀੜਤ ਖੇਤਰਾਂ ਦਾ ਜਾਇਜ਼ਾ ਲਿਆ, ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਆ, ਉਹ ਖੁਦ ਪਾਣੀ ਦੇ ਵਿੱਚ ਵੜੇ ਆ, ਉਹਨਾਂ ਨੇ ਝੋਨੇ ਦੇ ਸਿੱਟੇ ਦੇ ਵਿੱਚੋਂ ਦਾਣੇ ਫੇਹ ਫੇਹ ਕੇ ਦੇਖੇ ਆ ਕਿ ਭਾਈ ਨੁਕਸਾਨ ਕਿੰਨਾ ਕਾ। ਤੇ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ ਖੁਦ ਇਹ ਗੱਲ ਮੰਨੀ ਆ ਕਿ ਭਾਈ ਪੰਜਾਬ ਦੇ ਵਿੱਚ ਹੜ੍ਹਾਂ ਦੀ ਭੈੜੀ ਮਾਰ ਪਈ ਆ, ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਇਸ ਵੇਲੇ ਚਾਰੇ ਪਾਸੇ ਪਾਣੀ ਆ, ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਸਥਿਤੀ ਬੜੀ ਕਮਜ਼ੋਰ ਹੋਈ ਪਈ ਆ, ਬੜੀ ਮਾੜੀ ਹੋਈ ਪਈ ਆ ਤੇ ਅਸੀਂ ਆਪਣੀਆਂ ਟੀਮਾਂ ਨੂੰ ਭੇਜ ਦਿੱਤਾ। ਮੋਦੀ ਸਾਹਿਬ ਪੰਜਾਬ ਦੇ ਬਾਰੇ ਜ਼ਰੂਰ ਸੋਚਣਗੇ, ਉਹਨਾਂ ਨੇ ਇਸ ਤੋਂ ਪਹਿਲਾਂ ਹੀ ਗੱਲ ਕਹੀ ਆ। ਪਰ ਹੁਣ ਟਵੀਟ ਕਰਕੇ ਉਹਨਾਂ ਨੇ ਗੱਲ ਕਹਿਤੀ ਆ, ਉਹ ਕਹਿੰਦੇ ਜੀ ਪੰਜਾਬ ਦੀਆਂ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਬੰਨਾਂ ਦੀ ਮਜ਼ਬੂਤੀ ਦੇ ਲਈ ਕੁਝ ਨਹੀਂ ਕੀਤਾ। ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਸਿਖਰ ਦੇ ਉੱਤੇ ਹੋਈ ਆ, ਸਿਰੇ ਤੇ ਹੋਈ ਆ, ਜਿਹਦੇ ਕਰਕੇ ਬੰਨ ਕਮਜ਼ੋਰ ਹੋਏ ਆ ਤੇ ਪੰਜਾਬ ਦੇ ਵਿੱਚ ਐਤਕੀ ਹੜ੍ਹ ਆ ਗਏ। ਤੇ ਇਹ ਗੱਲ ਝੂਠੀ ਵੀ ਨਹੀਂ, ਗੱਲ ਇਹ ਨਹੀਂ ਕਿ ਕਹੀ ਕਿਹਨੇ ਆ, ਗੱਲ ਇਹ ਆ ਕਿ ਸੱਚੀ ਆ ਕਿ ਝੂਠੀ ਆ। ਇਹਨਾਂ ਹੜ੍ਹਾਂ ਦੇ ਕਾਰਨ ਹੋਰ ਵੀ ਬਹੁਤ ਸਾਰੇ ਹੋਣਗੇ, ਪਰ ਇਹ ਵੀ ਸੱਚਾ ਕਾਰਨ ਤੇ ਸਹੀ ਕਾਰਨ ਆ ਕਿ ਭਾਈ ਇਹਦੇ ਵਿੱਚ ਮਾਈਨਿੰਗ ਕਰਨ ਵਾਲੇ ਲੋਕ ਆ ਜਿਹੜੇ, ਉਹਨਾਂ ਨੇ ਮਰਜ਼ੀ ਮੁਤਾਬਕ ਦਰਿਆਵਾਂ ਨੂੰ ਨਾਗਵਲ ਮਾਰਿਆ। ਕਦੇ ਨਾਗ ਇੱਧਰ ਨੂੰ ਜਾਂਦਾ ਦਰਿਆ, ਕਦੇ ਐ ਨੂੰ ਮੁੜ ਗਿਆ, ਕਦੇ ਇਉਂ ਨੂੰ ਮੁੜ ਗਿਆ। ਜਿੱਥੇ ਉਹਨਾਂ ਦਾ ਚਿੱਤ ਕੀਤਾ ਮਾਈਨਿੰਗ ਕੀਤੀ, ਉਹਨਾਂ ਨੇ ਮਜ਼ਬੂਤ ਥਾਵਾਂ ਨੂੰ ਪੋਲਾ ਕੀਤਾ, ਉਹਨਾਂ ਨੇ ਆਪਣੇ ਟਿੱਪਰ ਭਰਨ ਦੀ ਕਾਹਲ ਕੀਤੀ ਤੇ ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਛੱਡੀ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਪੰਜਾਬ ਅੱਜ ਝੰਬਿਆ ਗਿਆ। ਸ਼ਿਵਰਾਜ ਸਿੰਘ ਚੌਹਾਨ ਦੀ ਇਸ ਗੱਲ ਨੂੰ ਤੁਸੀਂ ਸਿਆਸੀ ਤੌਰ ਤੇ ਲੈ ਲਓ, ਇਹ ਤੁਹਾਡੀ ਇੱਛਾ ਕਿ ਭਾਈ ਉਹ ਕੇਂਦਰ ਦੇ ਮੰਤਰੀ ਆ, ਉਹਨਾਂ ਨੇ ਤਾਂ ਇਉਂ ਕਹਿਣਾ ਹੀ ਆ, ਇਹ ਡਰਾਮੇਬਾਜ਼ੀ ਚੱਲ ਹੀ ਪੈਂਦੀ ਹੁੰਦੀ ਆ। ਪਰ ਉੱਥੇ ਕੋਈ ਵੀ ਸਰਕਾਰ ਹੋਵੇ ਤੇ ਉਸ ਤੋਂ ਪਹਿਲਾਂ ਪੰਜਾਬ ਦੇ ਬਹੁਤ ਸਾਰੇ ਬੁੱਧੀਜੀਵੀ ਵੀ ਇਹ ਗੱਲ ਕਹਿ ਚੁੱਕੇ ਆ ਕਿ ਭਾਈ ਇੱਕ ਕਾਰਨ ਇਹਦੇ ਪਿੱਛੇ ਵੀ ਆ, ਨਜਾਇਜ਼ ਮਾਈਨਿੰਗ ਹੁੰਦੀ ਆ। ਜੇ ਕਿਸਾਨ ਨੇ ਉਸ ਦਰਿਆ ਦੇ ਵਿਚਾਲਿਓਂ ਰੇਤਾ ਕੱਢਣਾ ਹੋਵੇ, ਉਹਨੂੰ ਇੱਕ ਕੌਲੀ ਕੱਢਣ ਦੀ ਇਜਾਜ਼ਤ ਨਹੀਂ, ਤੇ ਜਿਹੜੇ ਮਾਈਨਿੰਗ ਕਰਨ ਵਾਲੇ ਆ ਉਹ ਆਪਣੀ ਇੱਛਾ ਦੇ ਮੁਤਾਬਕ ਇਧਰੋਂ ਉਧਰੋਂ ਇਧਰੋਂ ਜਾਂ ਕੁਝ ਕਰਦੇ ਰਹਿੰਦੇ ਦੋ ਨੰਬਰ ਦੇ ਵਿੱਚ ਅੱਧੀ ਰਾਤ ਨੂੰ, ਜਿਹਦੇ ਕਰਕੇ ਅੱਜ ਨੁਕਸਾਨ ਚਿੱਟੇ ਦਿਨ ਦੇ ਵਿੱਚ ਹਰ ਰੋਜ਼ ਹੋ ਰਿਹਾ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਦੇ ਵਿੱਚ ਆਏ ਹੜ੍ਹ ਦੀ ਸਥਿਤੀ ਦਾ ਸਭ ਤੋਂ ਵੱਡਾ ਕਾਰਨ ਨਜਾਇਜ਼ ਮਾਈਨਿੰਗ ਦੱਸਿਆ। ਉਹਨਾਂ ਦਾ ਇਹ ਬਿਆਨ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਪੰਜਾਬ ਦੇ ਦੌਰੇ ਤੋਂ ਇੱਕ ਦਿਨ ਮਗਰੋਂ ਆਇਆ। ਉਹਨਾਂ ਨੇ ਆਪਣਾ ਇਹ ਸੁਨੇਹਾ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸ਼ੇਅਰ ਕੀਤਾ। ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ, ਨਜਾਇਜ਼ ਮਾਈਨਿੰਗ ਦੀ ਵਜ੍ਹਾ ਕਰਕੇ ਬੰਨ ਲੰਮੇ ਸਮੇਂ ਤੋਂ ਕਮਜ਼ੋਰ ਹੁੰਦੇ ਜਾ ਰਹੇ ਆ ਤੇ ਪਾਣੀ ਪਿੰਡਾਂ ਦੇ ਵਿੱਚ ਘੁਸ ਗਿਆ। ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚੇਤੇ ਕਰਦੇ ਹੋਏ ਲਿਖਿਆ ਕਿ ਵਾਜਪਾਈ ਜਦੋਂ ਪ੍ਰਧਾਨ ਮੰਤਰੀ ਸਨ ਤੇ ਆਦਰਣੀय ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਫਸਲਾਂ ਨੂੰ ਹੜ੍ਹ ਤੋਂ ਬਚਾਉਣ ਲਈ ਸਤਲੁਜ, ਬਿਆਸ, ਰਾਵੀ ਤੇ ਘੱਗਰ ਦੇ ਕਿਨਾਰਿਆਂ ਤੇ ਬੰਨ ਮਜ਼ਬੂਤ ਕੀਤੇ ਜਾਂਦੇ ਸੀ ਤੇ ਉੱਚੇ ਕੀਤੇ ਜਾਂਦੇ ਸੀ, ਪਰ ਨਜਾਇਜ਼ ਮਾਈਨਿੰਗ ਦੇ ਕਰਕੇ ਇਹ ਕਮਜ਼ੋਰ ਹੋ ਗਏ ਤੇ ਪਿੰਡਾਂ ਦੇ ਵਿੱਚ ਪਾਣੀ ਆ ਗਿਆ। ਹੁਣ ਜ਼ਰੂਰਤ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਫਿਰ ਮਜ਼ਬੂਤ ਕੀਤਾ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਇਹੋ ਜਿਹੀ ਤਰਾਸਦੀ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਫਸਲ ਤਬਾਹ ਹੋਈ ਹੈ, ਕਿਸਾਨ ਡੂੰਘੇ ਸੰਕਟ ਦੇ ਵਿੱਚ ਹੈ। ਉਹਨਾਂ ਨੇ ਕਿਹਾ ਕਿ ਇਸ ਘੜੀ ਦੇ ਵਿੱਚ ਕੇਂਦਰ ਸਰਕਾਰ ਪੰਜਾਬ ਦੀ ਜਨਤਾ ਤੇ ਕਿਸਾਨਾਂ ਨਾਲ ਮਜ਼ਬੂਤੀ ਨਾਲ ਖੜੀ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੁੜ ਵਸੇਬੇ ਲਈ ਹਰ ਤਰ੍ਹਾਂ ਦੀਆਂ ਯੋਜਨਾਵਾਂ ਬਣਾਈਆਂ ਜਾਣਗੀਆਂ। ਕੇਂਦਰੀ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਪੰਜਾਬ ਦੇ ਨੁਕਸਾਨ ਦੀ ਵਿਸਥਾਰ ਦੇ ਵਿੱਚ ਰਿਪੋਰਟ ਸੌਂਪਾਂਗੇ। ਸੰਕਟ ਵੱਡਾ, ਇਸ ਕਰਕੇ ਇਸ ਸੰਕਟ ਦੇ ਵਿੱਚੋਂ ਨਿਕਲਣ ਦੇ ਲਈ ਕੇਂਦਰ ਸਰਕਾਰ ਕੋਈ ਕਸਰ ਵੀ ਨਹੀਂ ਛੱਡੇਗੀ। ਨਾਲ ਹੀ ਸੂਬੇ ਦੀ ਸਰਕਾਰ ਨੂੰ ਵੀ ਪੂਰੀ ਗੰਭੀਰਤਾ ਨਾਲ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨਾ ਪਏਗਾ। ਜਦੋਂ ਪਾਣੀ ਉਤਰੇਗਾ ਤਾਂ ਬਿਮਾਰੀ ਫੈਲਣ ਦਾ ਖਤਰਾ ਹੋਊਗਾ। ਮਰੇ ਹੋਏ ਪਸ਼ੂਆਂ ਨੂੰ ਸੁਰੱਖਿਅਤ ਤਰੀਕੇ ਨਾਲ ਨਿਪਟਾਉਣਾ ਹੋਊਗਾ, ਜਿਹਦੇ ਨਾਲ ਬਿਮਾਰੀ ਨਾ ਫੈਲੇ। ਖੇਤਾਂ ਦੇ ਵਿੱਚ ਸਿਲਟ ਜਮ੍ਹਾਂ ਹੋ ਗਈ ਹੈ, ਉਹਨੂੰ ਹਟਾਉਣ ਦੇ ਲਈ ਯੋਜਨਾ ਬਣਾਉਣੀ ਪਏਗੀ ਤਾਂ ਜੋ ਅਗਲੀ ਫਸਲ ਦਾ ਸੰਕਟ ਨਾ ਪੈਦਾ ਹੋਵੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਇਹ ਕਹਿਣੀ ਬਣਦੀ ਆ ਕਿ ਕੁਝ ਹਜ਼ਾਰ ਏਕੜ ਨਹੀਂ, ਕਈ ਲੱਖ ਏਕੜ ਸ਼ਿਵਰਾਜ ਸਿੰਘ ਚੌਹਾਨ ਜੀ ਪੰਜਾਬ ਦੀ ਫਸਲ ਬਰਬਾਦ ਹੋਈ ਆ। ਸਰਕਾਰੀ ਅੰਕੜੇ ਵੀ ਇਹ ਗੱਲ ਕਹਿੰਦੇ ਆ ਕਿ ਚਾਰ ਲੱਖ ਏਕੜ ਤੋਂ ਵੱਧ ਫਸਲ ਪੰਜਾਬ ਦੀ ਬਰਬਾਦ ਹੋਈ ਆ। ਉਹਦੇ ਵਿੱਚ ਝੋਨਾ ਵੀ ਆ, ਮੱਕੀ ਵੀ ਆ, ਕਮਾਦ ਵੀ ਆ, ਚਾਰਾ ਵੀ ਆ ਤੇ ਬਾਕੀ ਸਬਜ਼ੀਆਂ ਤੇ ਹੋਰ ਵੀ ਕਈ ਫਸਲਾਂ ਹੈਗੀਆਂ। ਉਸ ਤੋਂ ਅਗਲੀ ਗੱਲ ਹੈ ਜੀ ਕਿ ਪੰਜਾਬ ਦੇ ਵਿੱਚ ਹੁਣ ਤੱਕ ਤਰਤਾਲੀ ਮੌਤਾਂ ਹੋ ਚੁੱਕੀਆਂ। ਅਗਲੀ ਗੱਲ ਹੈ ਜੀ ਕਿ ਪੰਜਾਬ ਦੇ ਵਿੱਚ ਸੈਂਕੜੇ ਘਰ ਡਿੱਗ ਚੁੱਕੇ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਿੱਗੂ ਡਿੱਗੂ ਕਰਦੇ ਆ। ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਰ ਚੁੱਕੇ ਆ ਤੇ ਬੁਰਾ ਹਾਲ ਤੇ ਬੌਂਕੇ ਦਿਹਾੜੇ ਇਸ ਵੇਲੇ ਤੱਕ ਹੈਗੇ ਆ। ਕੇਂਦਰ ਦੀ ਸਰਕਾਰ ਕਦੋਂ ਕਿੰਨੀ ਕੁ ਮਦਦ ਕਰਦੀ ਹੈ, ਇਹਦੇ ਬਾਰੇ ਕੁਝ ਪਤਾ ਨਹੀਂ। ਪੰਜਾਬ ਦੇ ਮੁੱਖ ਮੰਤਰੀ ਨੇ ਸੱਠ ਹਜ਼ਾਰ ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ। ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦਾ ਜਿਹੜਾ ਪੈਸਾ ਜਿਹੜਾ ਕੇਂਦਰ ਦੇ ਕੋਲੇ ਫਸਿਆ ਪਿਆ ਉਹ ਜਾਰੀ ਕਰ ਦਿੱਤਾ ਜਾਵੇ, ਅਸੀਂ ਉਹਦੇ ਨਾਲ ਪੰਜਾਬ ਦੇ ਵਿੱਚ ਕੰਮਕਾਜ ਕਰਨੇ ਆ। ਉਹਨਾਂ ਦੀ ਮੰਗ ਬਹੁਤ ਵਾਜਬ ਆ, ਪਰ ਕੁੱਲ ਮਿਲਾ ਕੇ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇਹ ਹੁਣ ਕੇਂਦਰ ਦੇ ਪਾਲੇ ਦੇ ਵਿੱਚ ਗੇਂਦ ਆ ਕਿ ਕੇਂਦਰ ਕਰਦੀ ਕੀ ਆ। ਉੱਦਾਂ ਵੈਸੇ ਪਤਾ ਲੱਗਾ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਸਾਰੇ ਸੂਬਿਆਂ ਦਾ ਨਿੱਜੀ ਤੌਰ ਦੇ ਉੱਤੇ ਦੌਰਾ ਕੀਤਾ ਜਾਣਾ, ਯਾਨੀ ਕਿ ਉਹ ਕਿਸੇ ਵੀ ਵੇਲੇ ਪੰਜਾਬ ਦੇ ਵਿੱਚ ਆਉਣ ਦੀ ਤਰੀਕ ਵੀ ਮਿੱਥਣਗੇ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਸ਼੍ਰੀਨਗਰ ਦੇ ਵੱਲ ਜਾਣ ਦੀ ਤਰੀਕ ਵੀ ਮਿੱਥਣਗੇ ਤੇ ਬਾਕੀ ਸੂਬਿਆਂ ਦੇ ਵਿੱਚ ਵੀ। ਵੇਖਦੇ ਆ ਉਹ ਕਦੋਂ ਆਉਂਦੇ ਤੇ ਪੰਜਾਬ ਨੂੰ ਕੀ ਦਿੰਦੇ ਆ। ਪਰ ਇਹਨੂੰ ਸਿਆਸੀ ਲਹਿਜੇ ਤੋਂ ਲੈ ਲਓ, ਇਹਨੂੰ ਇੱਕ ਮਹੱਤਵਪੂਰਨ ਸੂਬੇ ਦੇ ਲਿਹਾਜ਼ ਨਾਲ ਲੈ ਲਓ, ਪੰਜਾਬ ਦੀ ਮਦਦ ਤਾਂ ਕਰਨੀ ਹੀ ਬਣਦੀ ਆ ਤੇ ਪੰਜਾਬ ਦੇ ਸਿਆਸੀ ਲੋਕਾਂ ਨੂੰ ਇਹਨਾਂ ਵਿਸ਼ਿਆਂ ਦੇ ਉੱਤੇ ਡਰਾਮਾ ਨਹੀਂ ਕਰਨਾ ਚਾਹੀਦਾ। ਵੈਸੇ ਤਾਂ ਪੰਜਾਬ ਦੇ ਵਿੱਚ ਬੀਜੇਪੀ ਦੇ ਬਹੁਤ ਸਾਰੇ ਨੇਤਾ ਇੱਥੇ ਹੁਣ ਤਾਂ ਪਿੰਡ-ਪਿੰਡ ਦੇ ਵਿੱਚ ਨੇਤਾ ਬਣਾਉਣ ਦੀ ਕੋਸ਼ਿਸ਼ ਆ। ਜੇਕਰ ਨਾ ਵੀ ਕੇਂਦਰ ਦੇ ਮੰਤਰੀ ਇੱਥੇ ਆ ਕੇ ਆਪ ਪੜਤਾਲ ਕਰਨ ਤਾਂ ਇੱਥੋਂ ਇੱਕ ਇੱਕ ਮਿੰਟ ਦੀ ਰਿਪੋਰਟ ਉਹਨਾਂ ਤੱਕ ਪਹਿਲਾਂ ਹੀ ਜਾਂਦੀ ਆ। ਇਸ ਕਰਕੇ ਪੰਜਾਬ ਦੀ ਮਦਦ ਹੋਣੀ ਚਾਹੀਦੀ ਆ। ਇੱਕ ਮੇਰੀ ਬੇਨਤੀ ਹੋਰ ਆ, ਇਸ ਵੇਲੇ ਜਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਰਾਸ਼ਨ ਪਹੁੰਚ ਰਿਹਾ, ਇਸ ਵੇਲੇ ਜਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਚਾਰਾ ਪਹੁੰਚ ਰਿਹਾ, ਤਾਂ ਉਸ ਵੇਲੇ ਕੁਝ ਕੁ ਲੋਕ ਜਿਹੜੇ ਕਿ ਅਸਲ ਅਰਥਾਂ ਦੇ ਵਿੱਚ ਲੋੜਵੰਦ ਆ, ਉਹਨਾਂ ਤੱਕ ਇਹ ਚਾਰਾ, ਉਹਨਾਂ ਤੱਕ ਇਹ ਸਹੂਲਤਾਂ ਨਹੀਂ ਪਹੁੰਚ ਰਹੀਆਂ। ਲੰਘੇ ਕੱਲ੍ਹ ਮੈਨੂੰ ਫਿਰੋਜ਼ਪੁਰ ਦੇ ਵਿੱਚ ਫੋਨ ਆਇਆ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਜੀ ਕਿ ਅਸੀਂ ਬਾਈਕਾਂ ਦੇ ਵਿੱਚ ਰਹਿੰਦੇ ਆ। ਉਹ ਕਹਿੰਦੇ ਜੀ ਕਿ ਸਾਡੇ ਪਸ਼ੂ ਕੱਲ੍ਹ ਦੇ ਭੁੱਖੇ ਖੜੇ ਆ। ਉਸ ਤੋਂ ਬਾਅਦ ਮੈਂ ਫੇਸਬੁੱਕ ਦੇ ਉੱਤੇ ਭੈਣਾਂ ਵੀਰਾਂ ਨੂੰ ਬੇਨਤੀ ਕੀਤੀ, ਉਹਨਾਂ ਭੈਣਾਂ ਵੀਰਾਂ ਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਸੰਪਰਕ ਕੀਤਾ ਗਿਆ, ਉਹਨਾਂ ਤੱਕ ਚਾਰਾ ਪਹੁੰਚ ਗਿਆ। ਹੋਰ ਵੀ ਭੈਣਾਂ ਵੀਰ ਬਹੁਤ ਸਾਰੇ ਇੱਦਾਂ ਦਾ ਕੰਮ ਕਰਦੇ ਆ। ਮਤਲਬ ਮੇਰਾ ਇਹ ਹੈ ਕਹਿਣ ਦਾ, ਬੇਨਤੀ ਮੇਰੀ ਇਹ ਆ ਕਿ ਭਾਈ ਜਦੋਂ ਅਸੀਂ ਦਾਨ ਕਰਦੇ ਹਾਂ, ਜਦੋਂ ਅਸੀਂ ਚਾਰਾ, ਰਾਸ਼ਨ, ਪ੍ਰਸ਼ਾਦਾ ਪਾਣੀ, ਦਵਾਈਆਂ ਪਹੁੰਚਾ ਰਹੇ ਹਾਂ, ਤਾਂ ਇੱਕੋ ਥਾਂ ਦੇ ਉੱਤੇ ਵਾਰ-ਵਾਰ ਨਾ ਪਹੁੰਚਾਈਆਂ ਜਾਣ, ਤੇ ਜੇਕਰ ਇੱਕੋ ਥਾਂ ਦੇ ਉੱਤੇ ਹੋਰ ਬੰਦੇ ਵੱਖ-ਵੱਖ ਚੀਜ਼ਾਂ ਦੇਣ ਆ ਰਹੇ ਆ ਤਾਂ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਜਿਹੜੀਆਂ ਕਿ ਪੀੜਤ ਧਿਰਾਂ, ਕਿ ਭਾਈ ਤੁਸੀਂ ਵੀ ਕਹਿ ਦਿਆ ਕਰੋ ਕਿ ਭਾਈ ਸਾਡੇ ਕੋਲੇ ਤੁਹਾਡੀ ਅਸ਼ੀਰਵਾਦ ਨਾਲ, ਬਾਬੇ ਦੀ ਕਿਰਪਾ ਨਾਲ ਬਹੁਤ ਕੁਝ ਆ। ਇਹ ਨਹੀਂ ਵੀ ਜੋ ਆਇਆ ਤੇ ਆਪਾਂ ਅੰਦਰ ਇਕੱਠਾ ਕਰੀ ਜਾਣਾ, ਇਹ ਬਾਬਾ ਆਪੇ ਦੇਊਗਾ, ਹੁਣ ਵੀ ਤਾਂ ਆਏ ਆ ਨਾ। ਇਸ ਕਰਕੇ ਕੁਦਰਤ ਨੇ ਆਪੇ ਵਿਧ ਬਣਾਉਣੀ ਆ। ਫੇਰ ਤੁਸੀਂ ਇਹ ਗੱਲ ਕਹਿਣੀ ਸ਼ੁਰੂ ਕਰੋ ਕਿ ਭਾਈ ਸਾਡੇ ਕੋਲੇ ਹੈ ਤੇ ਭਾਈ ਇਹ ਕਿਸੇ ਹੋਰ ਲੋੜਵੰਦ ਨੂੰ ਦੇ ਦਿਓ। ਇਹ ਵੀ ਜ਼ਰੂਰਤ ਹੈ ਇਸ ਵੇਲੇ ਕਿ ਅਸੀਂ ਦਾਨ ਦੇ ਕਿੱਥੇ ਰਹੇ ਹਾਂ, ਇਹ ਕਿਤੇ ਦੁਰਵਰਤੋਂ ਤਾਂ ਨਹੀਂ ਹੋ ਰਹੀ, ਕਿਤੇ ਵੇਸਟ ਤਾਂ ਨਹੀਂ ਜਾ ਰਿਹਾ, ਕਿਤੇ ਇੱਕੋ ਧਿਰ ਹੈ ਜਿਹੜੀ ਉਹ ਇਕੱਠਾ ਤਾਂ ਨਹੀਂ ਕਰ ਰਹੀ, ਕਿਉਂਕਿ ਇਸ ਵੇਲੇ ਰਾਸ਼ਨ ਵਿਕਣ ਦੀਆਂ ਵੀ ਖਬਰਾਂ, ਇਸ ਵੇਲੇ ਚਾਰਾ ਕੁਝ ਕੁ ਲੋਕ ਜਿਨ੍ਹਾਂ ਦੇ ਪਸ਼ੂ ਨਹੀਂ ਆ ਉਹ ਵੇਚੀ ਵੀ ਜਾਂਦੇ ਆ, ਇਹੋ ਜਿਹੀਆਂ ਖਬਰਾਂ ਵੀ ਆ ਰਹੀਆਂ। ਇਮਾਨਦਾਰੀ ਉਹਨਾਂ ਦੇ ਵਿੱਚੋਂ ਮੁੱਕ ਚੁੱਕੀ ਹੈ ਜਿਹੜੇ ਵੇਚ ਰਹੇ ਆ, ਪਰ ਇਹਦੇ ਵਿੱਚ ਦਾਨੀਆਂ ਦਾ ਕਸੂਰ ਕੋਈ ਨਹੀਂਗਾ। ਸੋ ਆਜੋ ਆਪਾਂ ਇਖਲਾਕੀ ਤੌਰ ਦੇ ਉੱਤੇ ਕਮਜ਼ੋਰ ਨਾ ਹੋਈਏ, ਲੋੜਵੰਦ ਬੰਦੇ ਹੀ ਚੀਜ਼ਾਂ ਦੀ ਵਰਤੋਂ ਕਰਨ, ਜਿਹੜੇ ਬੰਦਿਆਂ ਦਾ ਨੁਕਸਾਨ ਨਹੀਂ ਹੋਇਆ ਉਹ ਕਿਸੇ ਹੋਰ ਦਾ ਹੱਕ ਨਾ ਮਾਰਨ। ਬਹੁਤ ਸਾਰੇ ਲੋਕ ਮਦਦ ਕਰ ਰਹੇ ਆ ਹੜ੍ਹ ਪੀੜਤਾਂ ਦੀ, ਬੜਿਆਂ ਨੇ ਕਰਨੀ ਆ ਤੇ ਕਰਨੀ ਵੀ ਚਾਹੀਦੀ ਆ, ਪਰ ਦੋ ਤਿੰਨ ਗੱਲਾਂ ਮਹੱਤਵਪੂਰਨ ਆ। ਲੰਘੇ ਕੱਲ੍ਹ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਕਹੀ ਆ ਕਿ ਜੇਕਰ ਡੈਮਾਂ ਦੇ ਵਿੱਚੋਂ ਪਾਣੀ ਹੌਲੀ-ਹੌਲੀ ਕਰਕੇ ਛੱਡਿਆ ਜਾਂਦਾ ਤਾਂ ਇੰਨਾ ਵੱਡਾ ਨੁਕਸਾਨ ਨਹੀਂ ਸੀ ਹੋਣਾ ਜਿੰਨਾ ਹੁਣ ਪੰਜਾਬ ਦੇ ਵਿੱਚ ਹੋ ਚੁੱਕਿਆ। ਬਾਲੀਵੁੱਡ ਦੇ ਕਲਾਕਾਰਾਂ ਨੇ, ਦੇਸ਼ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੇ, ਗੈਰ ਪੰਜਾਬੀਆਂ ਨੇ ਵੀ, ਰਾਜਨੀਤਿਕ ਲੋਕਾਂ ਨੇ ਵੀ, ਸਮਾਜ ਸੇਵੀ ਜਥੇਬੰਦੀਆਂ ਨੇ ਵੀ, ਸਭ ਨੇ ਆਪਣੇ ਵੱਲੋਂ ਕਸਰ ਨਹੀਂ ਬਾਕੀ ਛੱਡੀ, ਬਹੁਤ ਮਦਦ ਕੀਤੀ ਆ। ਐਤਕੀ ਤਾਂ ਅਸਲ ਦੇ ਵਿੱਚ ਦਰਸਾ ਦਿੱਤਾ ਪੰਜਾਬੀਆਂ ਨੇ ਕਿ ਅਸੀਂ ਕੀ ਹੁੰਨੇ ਆ, ਸਾਡੇ ਅੰਦਰ ਜਜ਼ਬਾ ਕੀ ਹੁੰਦਾ ਤੇ ਲੋਕਾਂ ਨੂੰ ਮਦਦ ਕਰਨ ਦਾ ਚਾਅ ਕਿਵੇਂ ਚੜ੍ਹਿਆ। ਇਹ ਜਾ ਕੇ ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਕੋਲੇ ਦੇਖ ਸਕਦੇ ਆ। ਇਹ ਘਰੇ ਬੈਠੇ ਕੱਲੀ ਫੇਸਬੁੱਕ ਦੇ ਉੱਤੇ ਉਹ ਜਾਣਕਾਰੀ ਨਹੀਂ ਮਿਲ ਸਕਦੀ, ਜੇ ਤੁਸੀਂ ਜਾ ਕੇ ਦੇਖੋ, ਗਰਾਊਂਡ ਦੇ ਉੱਤੇ ਜਾ ਕੇ ਦੇਖੋ, ਫਿਰ ਪਤਾ ਲੱਗਦਾ। ਅੱਜ ਅਸੀਂ ਵੀ ਗੱਟੀ ਰਾਜੂਕੇ ਦੇ ਵੱਲ ਚੱਲੇ ਹਾਂ, ਯਾਨੀ ਕਿ ਅੱਜ ਸ਼ਨੀਵਾਰ ਨੂੰ ਸਾਡਾ ਪ੍ਰੋਗਰਾਮ ਇਹ ਹੈ ਜੀ ਕਿ ਉੱਥੇ ਭੈਣਾਂ ਵੀਰਾਂ ਨਾਲ ਗੱਲਬਾਤ ਕਰੀਏ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਅਸੀਂ ਜਾਇਜ਼ਾ ਲਈਏ, ਉਹਨਾਂ ਦੀ ਵਿਥਿਆ, ਉਹਨਾਂ ਦੀ ਦਰਦ ਕਹਾਣੀ ਦੁਨੀਆ ਭਰ ਦੇ ਵਿੱਚ ਵਸਦੇ ਭੈਣਾਂ ਵੀਰਾਂ ਤੱਕ ਪਹੁੰਚਾਈਏ, ਉਹਨਾਂ ਦੀ ਮਦਦ ਹੋ ਜੇ, ਅਸੀਂ ਵਿਚਾਲੇ ਪੁਲ ਦਾ ਕੰਮ ਕਰ ਲਈਏ, ਸਾਡਾ ਸਿਰਫ ਇੰਨਾ ਕੁ ਜ਼ਿੰਮਾ। ਪਰ ਅਗਲੀ ਗੱਲ ਇਹ ਆ, ਕੱਲ੍ਹ ਗਿਆਨੀ ਕੁਲਦੀਪ ਸਿੰਘ ਗੜਗਾ ਜਿਹੜੇ ਕਿ ਜਥੇਦਾਰ ਸਾਹਿਬ ਨੇ, ਉਹਨਾਂ ਨੇ ਬੜੀ ਮਹੱਤਵਪੂਰਨ ਗੱਲ ਕਹੀ ਆ। ਉਹ ਕਹਿੰਦੇ ਜੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਉਹਨਾਂ ਲੋਕਾਂ ਦੇ ਵੇਰਵੇ ਤਿਆਰ ਕਰਨੇ ਚਾਹੀਦੇ ਆ, ਮੋਤਬਰ ਲੋਕਾਂ ਨੂੰ ਉਹਨਾਂ ਲੋਕਾਂ ਦੇ ਵੇਰਵੇ ਤਿਆਰ ਕਰਨੇ ਚਾਹੀਦੇ ਆ ਜਿਹੜੇ ਲੋਕਾਂ ਨੂੰ ਅਸਲ ਮਦਦ ਦੀ ਜ਼ਰੂਰਤ ਆ। ਕਿਉਂਕਿ ਮਦਦ ਇਹ ਨਹੀਂ ਕਿ ਹੁਣ ਹਫ਼ਤਾ ਦੋ ਹਫ਼ਤੇ ਦੀ ਗੱਲ ਆ, ਹੌਲੀ ਹੌਲੀ ਲੋਕਾਂ ਦੇ ਵਿੱਚੋਂ ਜੋਸ਼ ਘਟਦਾ ਹੁੰਦਾ ਆਮ ਤੌਰ ਤੇ, ਕਿਉਂਕਿ ਜਦੋਂ ਕੋਈ ਵੀ ਕੰਮ ਲੰਮਾ ਚੱਲਣਾ ਹੋਵੇ ਉਦੋਂ ਫਿਰ ਨਿੱਤਰਨ ਵਾਲੇ ਕੁਝ ਕੁ ਹੁੰਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਭੈਣਾਂ ਵੀਰ ਬਹੁਤ ਮਦਦ ਕਰਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਚਾਇਤਾਂ ਨੂੰ, ਮੋਤਬਰਾਂ ਨੂੰ ਚਾਹੀਦਾ ਜਿਹੜੇ ਅਸਲ ਅਰਥਾਂ ਵਿੱਚ ਲੋੜਵੰਦ ਆ ਉਹਨਾਂ ਦੀਆਂ ਸੂਚੀਆਂ ਬਣਾਈਆਂ ਜਾਣ, ਉਹਨਾਂ ਦੇ ਕੋਲੋਂ ਕੋਈ ਵੀ ਚੀਜ਼ ਮਿਸ ਨਾ ਹੋਵੇ, ਉਹਨਾਂ ਨੂੰ ਕੋਈ ਚੀਜ਼ ਮਿਲੇ।
ਯਾਨੀ ਕਿ ਚਾਰਾ ਹੋਵੇ ਜਾਂ ਪੈਸੇ ਹੋਣ ਜਾਂ ਦਵਾਈਆਂ ਹੋਣ ਜਾਂ ਪ੍ਰਸ਼ਾਦਾ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਪਰ ਜਿਹੜੇ ਲੋਕਾਂ ਨੂੰ ਲੋੜ ਨਹੀਂ ਉਹਨਾਂ ਲੋਕਾਂ ਦੇ ਕੋਲੇ ਚੀਜ਼ ਉਹ ਨਾ ਜਾਵੇ। ਜਿਨ੍ਹਾਂ ਨੇ ਦੁਰਵਰਤੋਂ ਕਰਨੀ ਆ, ਜਿਨ੍ਹਾਂ ਨੇ ਲਾਲਚ ਕਰਨਾ, ਜਿਹੜੇ ਇਸ ਵੇਲੇ ਲਾਲਚ ਦੇ ਨਾਲ ਬੰਨੇ ਗਏ ਆ, ਉਹਨਾਂ ਤੱਕ ਇਹ ਚੀਜ਼ਾਂ ਨਾ ਪਹੁੰਚਣ। ਇਸ ਕਰਕੇ ਆਜੋ ਜਿਹੜੇ ਦਾਨੀ ਆ ਉਹ ਵੀ ਪੂਰੀ ਤਰ੍ਹਾਂ ਤਫਤੀਸ਼ ਕਰਕੇ ਦਾਨ ਕਰਨ ਤੇ ਜਿਹੜੇ ਲੋਕ ਚੀਜ਼ਾਂ ਲੈ ਰਹੇ ਆ ਉਹ ਵੀ ਲਾਲਚ ਨਾ ਕਰਨ ਤੇ ਉਹ ਲੋਕ ਆ ਜਿਹੜੇ ਉਹਦੀ ਸਹੀ ਤਰੀਕੇ ਨਾਲ ਵਰਤੋਂ ਕਰਨ ਤੇ ਇਹਨਾਂ ਦਾ thank you ਕਰਨ, ਇਹਨਾਂ ਦਾ ਸ਼ੁਕਰੀਆ ਕਰਨ ਜਿਹੜੇ ਕਿ ਤੁਹਾਡੇ ਤੱਕ ਇਹ ਚੀਜ਼ਾਂ ਪਹੁੰਚਾ ਰਹੇ ਆ। ਇਹਨਾਂ ਦਾ ਸ਼ੁਕਰਾਨਾ ਆਪਾਂ ਕਰਨਾ ਸਿੱਖੀਏ। ਬੜੀ ਮਹੱਤਵਪੂਰਨ ਉਹਨਾਂ ਨੇ ਗੱਲ ਕਹੀ ਆ, ਕਿਉਂਕਿ ਅੱਜ ਦੇ ਪ੍ਰਸੰਗ ਦੇ ਵਿੱਚ ਇਹ ਗੱਲ ਕਹਿਣੀ ਬਣਦੀ ਆ। ਇਹ ਗੱਲ ਹੁਣ ਬੜੀ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਆ ਕਿ ਕਈ ਥਾਵਾਂ ਦੇ ਉੱਤੇ ਰਸਦ ਦੀ ਲੁੱਟ ਵੀ ਹੋ ਰਹੀ ਆ, ਕਈ ਥਾਵਾਂ ਦੇ ਉੱਤੇ ਚਾਰਾ ਪਹੁੰਚ ਨਹੀਂ ਰਿਹਾ ਤੇ ਕਈ ਥਾਵਾਂ ਦੇ ਉੱਤੇ ਜਿਹੜਾ ਉਹ ਇੰਨਾ ਪਹੁੰਚ ਰਿਹਾ ਵੀ ਲੋਕਾਂ ਨੇ ਵੇਚਣਾ ਸ਼ੁਰੂ ਕਰਤਾ। ਇਹਨਾਂ ਗੱਲਾਂ ਤੋਂ ਆਪਾਂ ਉੱਤੇ ਉੱਠ ਗਏ। ਗੜਗੱਜ ਸਾਹਿਬ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ, ਪਹਿਲਾਂ ਉਹਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਦੀ ਵੰਡ ਸਮੇਂ ਵਾਪਰ ਰਹੀਆਂ ਕੁਝ ਅਣਸੁਖਾਵੀਆਂ ਘਟਨਾਵਾਂ ਦਾ ਗੰਭੀਰ ਨੋਟਿਸ ਲੈਂਦਿਆਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਮਾਜ ਸੇਵੀ ਸੰਗਠਨ ਲੋੜਵੰਦਾਂ ਦੀ ਮਦਦ ਪਿੰਡ ਦੇ ਮੋਹਤਬਰ ਵਿਅਕਤੀਆਂ ਦੇ ਕੋਲੋਂ ਤਸਦੀਕ ਕਰਵਾ ਕੇ ਕਰਨ। ਉਹਨਾਂ ਨੇ ਕਿਹਾ ਜੀ ਕਿ ਅਜਿਹੀ ਸਥਿਤੀ ਦੇ ਵਿੱਚ ਵਾਧੂ ਸਮੱਗਰੀ ਗੁਰਦੁਆਰਾ ਸਾਹਿਬ ਨੂੰ ਜਮ੍ਹਾਂ ਕਰਾਈ ਜਾਵੇ ਤਾਂ ਜੋ ਉਸ ਦੀ ਬਾਅਦ ਦੇ ਵਿੱਚ ਸਾਰਥਕ ਵਰਤੋਂ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਹੜ੍ਹ ਕਾਰਨ ਸੇਵਾਵਾਂ ਕਰਨ ਵਾਲੀਆਂ ਸੰਸਥਾਵਾਂ ਨੇ ਵੱਡੇ ਪੱਧਰ ਦੇ ਉੱਤੇ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਦੀ ਕਰਕੇ ਚੜ੍ਹਦੀ ਕਲਾ ਦਾ ਪ੍ਰਗਟਾਵਾ ਕੀਤਾ ਤੇ ਇਹੀ ਗੁਰੂ ਸਾਹਿਬਾਨ ਦੇ ਨਾਂ ਦੇ ਉੱਤੇ ਵਸਦੀ ਪੰਜਾਬ ਦੀ ਧਰਤੀ ਦਾ ਖਾਸਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਅੰਦਰ ਹੜ੍ਹ ਨੇ ਲੋਕਾਂ ਦੇ ਘਰਾਂ, ਫਸਲਾਂ, ਮਾਲ ਡੰਗਰਾਂ, ਖੇਤੀਬਾੜੀ ਮਸ਼ੀਨਰੀ ਦਾ ਕਾਫੀ ਨੁਕਸਾਨ ਕੀਤਾ। ਹੜ੍ਹ ਦਾ ਪਾਣੀ ਉਤਰਨ ਮਗਰੋਂ ਅਗਾਂਹ ਹੁਣ ਲੰਮੇ ਸਮੇਂ ਤੱਕ ਪ੍ਰਭਾਵਿਤ ਲੋਕਾਂ ਤੇ ਲੋੜਵੰਦਾਂ ਲਈ ਰਾਹਤ ਕਾਰਜਾਂ ਤੇ ਸਿਹਤ ਸੇਵਾਵਾਂ ਦੀ ਵਧੇਰੇ ਲੋੜ ਹੋਏਗੀ। ਉਹਨਾਂ ਨੇ ਕਿਹਾ ਜੀ ਕਿ ਪਿਛਲੇ ਦਿਨਾਂ ਤੋਂ ਕੁਝ ਅਣਸੁਖਾਵੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ ਤੇ ਸੇਵਾਵਾਂ ਕਰਨ ਵਾਲੀਆਂ ਸੰਸਥਾਵਾਂ ਦੇ ਵਲੰਟੀਅਰਾਂ ਨਾਲ ਵੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬ ਦਾ ਸੁਭਾਅ ਨਹੀਂ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਹੁਣ ਵੀ ਸੰਸਥਾਵਾਂ ਦੇ ਨਾਲ ਨਾਲ ਗੁਆਂਢੀ ਸੂਬੇ ਹਰਿਆਣਾ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦੇ ਪੱਛਮੀ ਤੇ ਤਰਾਈ ਖੇਤਰ ਤੋਂ ਵੱਡੀ ਮਾਤਰਾ ਵਿੱਚ ਰਾਹਤ ਸਮੱਗਰੀ ਪੰਜਾਬ ਦੇ ਵਿੱਚ ਪਹੁੰਚ ਰਹੀ ਹੈ। ਸੂਬਾ ਸਰਕਾਰ ਦੀ ਕੋਈ ਯੋਜਨਾਬੱਧੀ ਤੇ ਸੰਗਠਿਤ ਪ੍ਰਬੰਧ ਨਾ ਹੋਣ ਕਰਕੇ ਰਾਹਤ ਸਮੱਗਰੀ ਲੋੜਵੰਦਾਂ ਤੱਕ ਪਹੁੰਚਾਉਣ ਤੇ ਲੋਕਾਂ ਦਾ ਦਸਵੰਧ ਵਿਅਰਥ ਜਾਣ ਦੀ ਵੱਡੀ ਚਿੰਤਾ ਹੈ। ਉਹਨਾਂ ਨੇ ਸੇਵਾਵਾਂ ਦੇ ਰਹੀਆਂ ਸਮੂਹ ਸੰਸਥਾਵਾਂ ਨੂੰ ਕਿਹਾ ਕਿ ਜਿਹੜੇ ਵੀ ਇਲਾਕੇ ਦੇ ਵਿੱਚ ਸੇਵਾ ਕਾਰਜ ਕਰਨ ਜਾ ਰਹੀਆਂ, ਉੱਥੇ ਇਲਾਕੇ ਦੇ ਵਿੱਚ ਪਹਿਲਾਂ ਹੀ ਮੋਹਤਬਰ ਨੁਮਾਇੰਦਿਆਂ ਤੋਂ ਤਸਦੀਕ ਕਰਾਇਆ ਜਾਵੇ। ਜੇਕਰ ਸੰਸਥਾਵਾਂ ਕੋਲ ਵਾਧੂ ਰਾਹਤ ਸਮੱਗਰੀ ਹੈ ਤਾਂ ਉਸ ਨੂੰ ਸੰਬੰਧਿਤ ਇਲਾਕੇ ਦੇ ਵਿੱਚ ਪੈਂਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਾਲੇ ਤੇ ਸਥਾਨਕ ਪ੍ਰਬੰਧਾਂ ਵਾਲੇ ਗੁਰਦੁਆਰਿਆਂ ਦੇ ਵਿੱਚ ਜਮ੍ਹਾਂ ਕੀਤਾ ਜਾਵੇ ਤਾਂ ਜੋ ਇਹ ਸਮੱਗਰੀ ਸੁਰੱਖਿਅਤ ਰਹੇ ਤੇ ਲੋੜ ਵੇਲੇ ਲੋੜਵੰਦਾਂ ਨੂੰ ਮੁਹੱਈਆ ਕਰਾਈ ਜਾ ਸਕੇ।
ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਬਿਲਕੁਲ ਇਹ ਗੱਲ ਕਹਿਣੀ ਬਣਦੀ ਆ ਕਿ ਰਾਸ਼ਨ ਪਾਣੀ ਦੀ ਪੰਜਾਬੀਆਂ ਨੇ, ਗੈਰ ਪੰਜਾਬੀਆਂ ਨੇ ਲੋੜਵੰਦਾਂ ਵਾਸਤੇ ਕੋਈ ਕਸਰ ਨਹੀਂ ਛੱਡੀ। ਅਸੀਂ ਹੁਣ ਜਾ ਕੇ ਆਏ ਹਾਂ, ਵੱਖ-ਵੱਖ ਥਾਵਾਂ ਦੇ ਉੱਤੇ ਟਰਾਲੀਆਂ ਭਰੀਆਂ ਹੋਈਆਂ, ਆਟੇ ਦੀਆਂ ਭਰੀਆਂ, ਦਾਲਾਂ ਦੀਆਂ ਭਰੀਆਂ, ਬਿਸਕੁਟਾਂ ਦੀਆਂ ਭਰੀਆਂ, ਉੱਥੇ ਬਾਕੀ ਰੋਜ਼ਮੱਰਾ ਦੀ ਵਰਤੋਂ ਦੀਆਂ ਚੀਜ਼ਾਂ ਇੰਨੀਆਂ ਕੁ ਵੀ ਮੈਂ ਸੋਚਦਾ ਵੀ ਜੇਕਰ ਹਾਲੇ ਉੱਥੇ ਨਾ ਵੀ ਪਹੁੰਚਾਇਆ ਜਾਵੇ ਦੋ ਚਾਰ ਪੰਜ ਦਿਨ ਰਾਸ਼ਨ ਤੇ ਤਾਂ ਵੀ ਬੱਲੇ ਬੱਲੇ ਆ। ਹਾਂ, ਜਿਹੜਾ ਉੱਥੇ ਪੱਕਿਆ ਪਕਾਇਆ ਪ੍ਰਸ਼ਾਦਾ ਉਹ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ, ਇਹ ਪਹੁੰਚਾਉਣਾ ਵੀ ਚਾਹੀਦਾ, ਲੋੜਵੰਦਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਆ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਭਾਈ ਇਹ ਚੀਜ਼ਾਂ ਵਿਅਰਥ ਜਾਣ, ਇਹਨਾਂ ਦੀ ਵੇਸਟੇਜ ਹੋਵੇ। ਜਿਹੜੇ ਲੋਕ ਆਹ ਨੀਤ ਰੱਖਦੇ ਆ ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ। ਸਾਨੂੰ ਕੁਝ ਕੁ ਲੋਕਾਂ ਨੇ ਦੱਸਿਆ, ਸੁਲਤਾਨਪੁਰ ਲੋਧੀ ਦੇ ਵੱਲ ਵੀ ਦੱਸਿਆ, ਕਹਿੰਦੇ ਬਾਈ ਜੀ ਜਿਹੜੇ ਪਿੰਡਾਂ ਦੇ ਵਿੱਚ ਆਹ ਜਿਹੜੇ ਲੋਕ ਘਿਰੇ ਆ, ਜਿਹੜੇ ਕਿ ਇਸ ਵੇਲੇ ਹੜ੍ਹ ਪ੍ਰਭਾਵਿਤ ਆ, ਉਹਨਾਂ ਤੱਕ ਤਾਂ ਚੀਜ਼ਾਂ ਪਹੁੰਚਦੀਆਂ ਦੋ, ਤੇ ਜਿਹੜੇ ਇੱਧਰਲੇ ਪਾਸੇ ਸੁੱਕੇ ਵਾਲੇ ਆ ਤੇ ਇਹ ਹੁਣ ਤੱਕ ਪੰਡਾਂ ਭਰ ਭਰ ਕੇ ਲੈ ਗਏ, ਪੰਡਾਂ ਬੰਨ੍ਹ ਬੰਨ੍ਹ ਕੇ ਲੈ ਗਏ। ਇਹ ਚੀਜ਼ਾਂ ਵਰਤਾਉਣ ਵਾਲਿਆਂ ਨੂੰ ਵੀ ਨਿਗਾਹ ਰੱਖਣੀ ਪਊਗੀ ਤੇ ਜਿਹੜੇ ਚੀਜ਼ਾਂ ਲੈਣ ਵਾਲੇ ਲਾਲਚੀ ਲੋਕ ਆ ਉਹਨਾਂ ਦੀ ਥੋੜ੍ਹੀ ਜਿਹੀ ਆਪਾਂ ਨੂੰ ਟੂਟੀ ਕੱਸਣੀ ਪੈਣੀ ਆ ਕਿ ਭਾਈ ਤੁਸੀਂ ਆਹ ਗੱਲ ਨਾ ਕਰੋ। ਬੰਦਾ ਕਿੱਥੋਂ ਦੋ ਸੌ ਪੰਜ ਸੌ ਕਿਲੋਮੀਟਰ ਦੂਰ ਤੋਂ ਚੱਲ ਕੇ ਆਇਆ ਤੁਹਾਡੀ ਮਦਦ ਦੇ ਲਈ ਨਹੀਂ, ਜਿਹੜੇ ਕਿ ਇਸ ਵੇਲੇ ਫਸੇ ਪਏ ਆ, ਜਿਹੜੇ ਇਸ ਵੇਲੇ ਬਾਹਰ ਨਹੀਂ ਨਿਕਲ ਸਕਦੇ, ਜਿਨ੍ਹਾਂ ਦੇ ਘਰ ਢਹਿ ਚੱਲੇ ਆ, ਇਹ ਉਹਨਾਂ ਦੀ ਮਦਦ ਕਰਨ ਵਾਸਤੇ ਆਏ ਆ। ਸੋ ਆਜੋ ਆਪਾਂ ਇਮਾਨਦਾਰੀ ਦਾ ਸਬਕ ਲਈਏ, ਪੰਜਾਬ ਦੇ ਵਿੱਚ ਇਮਾਨਦਾਰੀ ਜ਼ਿੰਦਾਬਾਦ ਰਵੇ। ਤੇ ਇੱਕ ਮੇਰੀ ਬੇਨਤੀ ਹੋਰ ਆ, ਇਸ ਵੇਲੇ ਆਪਸ ਦੇ ਵਿੱਚ ਲੜਿਆ ਨਾ ਜਾਵੇ। ਆਪਸ ਦੇ ਵਿੱਚ ਕਈ ਥਾਵਾਂ ਤੇ ਲੜੋ ਲੜਾਈਆਂ ਵਾਲਾ ਕੰਮ ਵੀ ਚੱਲਦਾ, ਦੋਸ਼ਾਂ ਕਦੋਸ਼ਾਂ ਦਾ ਸਿਲਸਿਲਾ ਵੀ ਚੱਲ ਪੈਂਦਾ, ਆਹ ਚੰਗਾ ਬਹੁਤਾ, ਆਹ ਐ ਨਹੀਂ ਕਰਦਾ, ਆਹ ਉਹ ਨਹੀਂ ਕਰਦੀ, ਇਹਨੇ ਆਹ ਕਰਤਾ। ਸੋਸ਼ਲ ਮੀਡੀਆ ਦੇ ਉੱਤੇ ਰਜਾਈ ਇਨਕਲਾਬੀ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰਨ, ਕਿਉਂਕਿ ਤੁਸੀਂ ਪਹਿਲਾਂ ਵੀ ਨਹੀਂ ਟਲੇ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ। ਆਹ ਪੈਸੇ ਖਾ ਗਿਆ, ਇਹਦੀ ਟਰਾਲੀ ਇੱਧਰੋਂ ਆ ਗਈ, ਆਹ ਬੰਦਾ ਤਾਂ ਆਹ ਸੋਚ ਤਹਿਤ ਆਇਆ, ਇਹ ਤਾਂ ਬੰਦਾ ਰਲਦਾ ਨਹੀਂ, ਇਹ ਤਾਂ ਬੰਦਾ ਵੱਖਰੀ ਸੋਚ ਵਾਲਾ, ਇਹ ਤਾਂ ਫਲਾਣਾ ਕਰਨ ਵਾਲਾ, ਇਹਦੇ ਨਾਲ ਗਲਤ ਸੁਨੇਹੇ ਜਾਂਦੇ ਰਹੇ ਆ। ਹੁਣ ਵੀ ਉਹ ਕੁਝ ਨਾ ਕਰੋ। ਇਸ ਵੇਲੇ ਪ੍ਰਭਾਵਿਤ ਲੋਕਾਂ ਨੂੰ, ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲੰਮੀ ਮਦਦ ਚਾਹੀਦੀ ਆ। ਆਪਾਂ ਉੱਥੇ ਲੋਕਾਂ ਨੂੰ, ਭੈਣਾਂ ਵੀਰਾਂ ਨੂੰ ਜਾਣ ਤੋਂ ਨਹੀਂ ਹਟਾਉਣਾ। ਹਾਂ, ਜੇਕਰ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਆ ਤਾਂ ਆਪਾਂ ਉਹਨੂੰ ਪਿਆਰ ਦੇ ਨਾਲ ਸਮਝਾ ਲਈਏ। ਆਪਾਂ ਬੰਦੇ ਜੋੜਨੇ ਆ, ਤੋੜਨੇ ਨਹੀਂ। ਤੇ ਆਪਾਂ ਕੋਈ ਵੀ ਬਿਆਨ, ਕੋਈ ਵੀ ਖਬਰ, ਕਿਸੇ ਦੇ ਬਾਰੇ ਟਿੱਪਣੀ ਐਸੀ ਨਾ ਕਰੀਏ ਕਿ ਲੋਕ ਟੁੱਟਣ। ਸਾਨੂੰ ਕਲਾਕਾਰਾਂ ਦੀ ਵੀ ਲੋੜ ਆ, ਪੱਤਰਕਾਰਾਂ ਦੀ ਵੀ ਉੱਥੇ ਲੋੜ ਆ, ਰਾਜਨੀਤਿਕ ਲੋਕਾਂ ਦੀ ਵੀ ਉੱਥੇ ਲੋੜ ਆ, ਦਾਨੀ ਸੱਜਣਾਂ ਦੀ ਵੀ ਉੱਥੇ ਲੋੜ ਆ, ਹਰ ਕਿਸੇ ਦੀ ਲੋੜ ਆ ਤੇ ਆਪਾਂ ਤੋੜਨੇ ਨਹੀਂ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਦਾਖਲ ਆ। ਕਹਿੰਦੇ ਕਿ ਉਹ ਬਿਮਾਰ ਹੋ ਗਏ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਇਹਦੀ ਅਸੀਂ ਕਾਮਨਾ ਕਰਦੇ ਹਾਂ। ਕਹਿੰਦੇ ਵੀ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਕੁ ਵਿਗਾੜ ਆਏ, ਜਿਹਦੇ ਕਰਕੇ ਉਹਨਾਂ ਨੂੰ ਉੱਥੇ ਭਰਤੀ ਕਰਵਾਇਆ ਗਿਆ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਕੁਝ ਕੁ ਹੋਰ ਲੋਕ ਇਹ ਗੱਲ ਕਹਿੰਦੇ ਆ ਕਿ ਹਸਪਤਾਲ ਉਹਨਾਂ ਦਾ ਮੈਡੀਕਲ ਬੁਲੇਟਿਨ ਜਾਰੀ ਕਰੇ, ਸ਼ਾਇਦ ਉਹ ਵੀ ਆ ਜੇ। ਪਰ ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਸਾਹਿਬ ਉੱਥੇ ਦਾਖਲ ਰਹੇ ਆ। ਪਰ ਸਿਆਸੀ ਗਲਿਆਰਿਆਂ ਦੇ ਵਿੱਚ ਖਬਰਾਂ ਹੋਰ ਚੱਲ ਪਈਆਂ। ਕਹਿੰਦੇ ਜੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਿਆ ਜਾ ਰਿਹਾ।
ਕੋਈ ਕਹਿੰਦਾ ਜੀ ਕਿ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਉੱਤੇ ਗੁਨਾਹ ਪੈ ਸਕਦਾ, ਕੋਈ ਇਹ ਗੱਲ ਕਹਿੰਦਾ ਜੀ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਤੇ ਗੁਨਾਹ ਪੈ ਸਕਦਾ, ਕੋਈ ਇਹ ਗੱਲ ਕਹਿ ਰਿਹਾ ਜੀ ਕਿ ਕੁਲਤਾਰ ਸਿੰਘ ਸੰਧਵਾਂ ਦੇ ਉੱਤੇ ਗੁਨਾਹ ਪੈ ਸਕਦਾ। ਇਸ ਵੇਲੇ ਤਿੰਨ ਚਾਰ ਨਾਂ ਪੰਜਾਬ ਦੇ ਸਿਆਸੀ ਗਲਿਆਰਿਆਂ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਘੁੰਮ ਫਿਰ ਰਹੇ ਆ। ਕੀ ਮੁੱਖ ਮੰਤਰੀ ਸੱਚੀ ਬਦਲਿਆ ਜਾ ਰਿਹਾ? ਕੀ ਭਗਵੰਤ ਮਾਨ ਸਾਹਿਬ ਸੱਚੀ ਬਿਮਾਰ ਆ? ਇਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਪਤਾ ਲੱਗ ਜਾਣਾ। ਕਨਸੂਆਂ ਇਹੋ ਜਿਹੀਆਂ ਪਹਿਲਾਂ ਵੀ ਬੜੀ ਵਾਰ ਆਈਆਂ ਜਿਹੜੀਆਂ ਕਿ ਗਲਤ ਸਾਬਤ ਹੋਈਆਂ। ਐਤਕੀ ਇਹ ਜਿਹੜੀਆਂ ਇਹ ਗਲਤ ਸਾਬਤ ਹੁੰਦੀਆਂ ਕਿ ਸਹੀ, ਇਹ ਆਉਂਦੇ ਕੁਝ ਘੰਟਿਆਂ ਵਿੱਚ, ਆਉਂਦੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਪਰ ਜਦੋਂ ਅਚਾਨਕ ਹੀ ਇੱਥੇ ਕੇਜਰੀਵਾਲ ਸਾਹਿਬ ਨੂੰ ਕੱਲਿਆਂ ਨੂੰ ਪੰਜਾਬ ਦੇ ਵਿੱਚ ਆ ਕੇ ਤੇ ਦੌਰਾ ਕਰਨਾ ਪਿਆ ਹੜ੍ਹ ਪ੍ਰਭਾਵਿਤ ਖੇਤਰਾਂ ਦਾ, ਜਦ ਕਿ ਪਹਿਲਾਂ ਦੋਹਾਂ ਜਣਿਆਂ ਨੇ ਕਰਨਾ ਸੀ, ਭਗਵੰਤ ਮਾਨ ਤੇ ਕੇਜਰੀਵਾਲ ਨੇ। ਉਸ ਦਿਨ ਭਗਵੰਤ ਮਾਨ ਬਿਮਾਰ ਹੋ ਗਏ, ਖਬਰਾਂ ਇਹ ਆਈਆਂ ਤੇ ਕੇਜਰੀਵਾਲ ਨੇ ਇਕੱਲੇ ਨੇ ਦੌਰਾ ਕੀਤਾ। ਅਗਲੇ ਦਿਨ ਭਗਵੰਤ ਮਾਨ ਹੋਰਾਂ ਦੇ ਬਾਰੇ ਖਬਰ ਆਈ ਜੀ ਕਿ ਉਹ ਹੋਰ ਜ਼ਿਆਦਾ ਬਿਮਾਰ ਹੋ ਗਿਆ ਤੇ ਫੋਰਟਿਸ ਦੇ ਵਿੱਚ ਦਾਖਲ ਹੈ, ਜਿਵੇਂ ਕਿ ਕੱਲ੍ਹ ਖਬਰ ਆਈ ਆ। ਇਹਦੇ ਪਿਛਲੇ ਕਾਰਨ ਕੀ ਆ? ਕਿ ਉਹ ਸੱਚੀ ਬਿਮਾਰ ਆ ਜਾਂ ਜੋ ਵਿਰੋਧੀ ਸ਼ੰਕੇ ਪ੍ਰਗਟਾਉਂਦੇ ਆ ਇਹ ਉਹੋ ਜਿਹੀ ਗੱਲ ਆ? ਕੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਨਾ ਕੁਝ ਹੋਣ ਜਾ ਰਿਹਾ? ਕੀ ਇੱਥੇ ਫੁੱਟ ਪੈ ਰਹੀ ਆ? ਕੀ ਬਗਾਵਤ ਤੇਜ਼ ਹੋ ਰਹੀ ਆ? ਇਹ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਆ ਜਿਹਦਾ ਸਮੇਂ ਨੇ ਉੱਤਰ ਦੇਣਾ। ਇਸ ਕਰਕੇ ਮੇਰਾ ਖਿਆਲ ਵੀ ਠਰਮਾ ਬਣਾਈ ਰੱਖਣਾ ਚਾਹੀਦਾ, ਕਾਹਲ ਨਹੀਂ ਦਿਖਾਉਣੀ ਚਾਹੀਦੀ ਵੀ ਭਾਈ ਕੌਣ ਕਿੱਧਰ ਨੂੰ ਜਾ ਰਿਹਾ ਤੇ ਕਿੱਧਰੋਂ ਕੌਣ ਆ ਰਿਹਾ। ਇੰਨੀ ਗੱਲ ਜ਼ਰੂਰ ਆ, ਭਾਵੇਂ ਪੰਜਾਬ ਦੀ ਸਰਕਾਰ ਨੂੰ ਆਪਾਂ ਸੌ ਦੇ ਵਿੱਚੋਂ ਪੰਜਾਹ ਨੰਬਰ ਦੇ ਗਏ ਤੇ ਭਾਵੇਂ ਸੱਤਰ ਦੇ ਗਏ ਤੇ ਭਾਵੇਂ ਵੀਹ ਦੇ ਗਏ, ਇਹ ਸਭ ਦੀ ਆਪੋ ਆਪਣੀ ਇੱਛਾ। ਹਾਂ, ਇਹ ਗੱਲ ਸੱਚੀ ਹੈ ਜੀ ਕਿ ਵੋਟਾਂ ਭਗਵੰਤ ਮਾਨ ਸਾਹਿਬ ਦੇ ਮੂੰਹ ਨੂੰ ਪਈਆਂ, ਭਗਵੰਤ ਮਾਨ ਦੇ ਮੂੰਹ ਨੂੰ ਹੀ ਵੋਟਾਂ ਪਈਆਂ ਸਨ ਤੇ ਅੱਜ ਵੀ ਵੋਟਾਂ ਭਗਵੰਤ ਮਾਨ ਦੇ ਮੂੰਹ ਨੂੰ ਪੈਂਦੀਆਂ ਹਨ। ਜੇ ਨਹੀਂ ਯਕੀਨ ਤੇ ਭਾਈ ਤੁਸੀਂ ਇੱਥੇ ਸਰਵੇ ਕਰਾ ਕੇ ਦੇਖ ਲਓ ਕਿ ਭਾਈ ਕਿਹਦੇ ਮੂੰਹ ਨੂੰ ਵੋਟਾਂ ਪਾਈਆਂ। ਵੀਹ ਸੌ ਬਾਈ ਦੇ ਵਿੱਚ ਭਗਵੰਤ ਮਾਨ ਦਾ ਮਤਲਬ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਮਤਲਬ ਭਗਵੰਤ ਮਾਨ। ਬਾਕੀ ਸਮੇਂ ਦੇ ਨਾਲ ਬਹੁਤ ਸਾਰੀਆਂ ਸਥਿਤੀਆਂ ਬਦਲਦੀਆਂ, ਕੁਝ ਕੁ ਸਮੇਂ ਦੇ ਬਾਅਦ ਸਾਰੀ ਤਸਵੀਰ ਕਲੀਅਰ ਹੋ ਜਾਣੀ ਹੈ। ਖਬਰਾਂ ਦੇ ਉੱਤੇ ਵਿਚਾਰ ਚਰਚਾ ਹੋਰ ਵੀ ਹੋ ਸਕਦੀ ਸੀ, ਵਕਤ ਰੋਕਣ ਲਈ ਕਹਿ ਰਿਹਾ। ਕੱਲ੍ਹ ਨੂੰ ਇਸੇ ਵੇਲੇ ਖਬਰ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।